ਤਾਂ ਹੋ ਗਈ ਵੀ ਮੇਰੇ ਬੋਤਲ ਇੱਥੇ, ਪਾਣੀ ਵਾਲੀ ਬੋਤਲ ਇਹਦੇ ਵਿੱਚ ਸੀ, ਉਹ ਪਹਿਲਾਂ ਬੋਤਲ ਨਾਲ ਟਕਰਾਇਆ, ਬੋਤਲ ਨਾਲ ਟਕਰਾ ਕੇ ਫੇਰ ਚਮੜੀ ਨਾਲ ਟਕਰਾਇਆ ਹੋਏ ਤੇ ਪੇਟ ਨਾਲ।
ਉਹਦੇ ਉੱਪਰ ਲੱਗ ਗਿਆ।
ਕ੍ਰਿਟੀਕਲ ਹਾਲਤ ਸੀਗੀ, ਹੁਣ ਲਗਭਗ 90% ਠੀਕ ਹੈ। ਅੰਦਰ ਜ਼ਖਮ ਰਹਿ ਗਿਆ, ਬਾਹਰਲਾ ਜ਼ਖਮ ਹੈ ਜਿਹੜਾ ਇਹ ਬਾਹਰੋਂ ਠੀਕ ਹੋ ਗਿਆ। ਉੱਤੇ ਗੱਡੀ ਦੇ ਉੱਤੇ ਨਹੀਂ ਬੀੜੀਆਂ ਹੁੰਦੀਆਂ ਉਹਨਾਂ ਤੋਪਾਂ ਦੀਆਂ, ਉਹਦੇ ਰਾਹੀਂ ਜਿਹੜਾ ਐਡੀ ਮਟਾਈ ਸੀ ਉਹਦੀ, ਉਹ ਆ ਕੇ ਵੱਜਾ। ਹਜੇ ਵੀ ਨਿਸ਼ਾਨ, ਕੁਛ ਨਾ ਕੁਛ ਤਾਂ ਨਿਸ਼ਾਨ ਹੈਗਾ ਅਜੇ ਵੀ ਤੇ ਹੈ। ਹਾਂ, ਤਾਂ ਹੋ ਗਈ ਵੀ ਮੇਰੇ ਬੋਤਲ ਇੱਥੇ, ਪਾਣੀ ਵਾਲੀ ਬੋਤਲ ਇਹਦੇ ਵਿੱਚ ਸੀ, ਉਹ ਪਹਿਲਾਂ ਬੋਤਲ ਨਾਲ ਟਕਰਾਇਆ, ਬੋਤਲ ਨਾਲ ਟਕਰਾ ਕੇ ਫੇਰ ਚਮੜੀ ਨਾਲ ਟਕਰਾਇਆ ਹੋਏ ਤੇ ਪੇਟ ਨਾਲ।
ਉਹਦੇ ਉੱਪਰ ਲੱਗ ਗਿਆ।
ਰੱਸਾ ਤੇ ਝੰਡਾ ਤੇ ਡੰਡਾ, ਇਹਦੇ ਸਿਵਾਏ ਹੋਰ ਕੁਝ ਨਹੀਂ ਸੀ। ਉਹ ਸਾਰਾ ਮੀਡੀਆ ਨੇ ਵੀ ਵੇਖਿਆ ਹੀ ਹੋਵੇਗਾ ਕਿ ਸੋ ਇੱਕ ਬੰਦੇ ਤੋਂ ਵੱਧ ਕੋਈ ਨਹੀਂ ਜਾਊਗਾ। ਹਾਂ, ਜੇ ਜਿਹੜੀ ਰੈਸਕਿਊ ਟੀਮ ਹੈ, ਬਚਾਓ ਟੀਮ ਹੈ, ਉਹ ਬੰਦੇ ਜੇ ਕੋਈ ਬੰਦਾ ਡਿੱਗ ਪੈਂਦਾ ਕੋਈ ਜਾਂ ਗੋਲਾ ਵੱਜਦਾ ਜਾਂ ਗੈਸ ਚੜ੍ਹ ਜੇ, ਉਹ ਚੱਕਣ ਦੀ ਖਾਤਰ ਤਾਂ ਜਾਣਗੇ, ਨਹੀਂ ਜੇ ਜਿੰਨਾ ਚਿਰ ਕੋਈ ਉਹ ਡਿੱਗਣ ਵਾਲੀ ਹਾਲਤ ਨਹੀਂ ਬਣਦੀ। ਰੋਕਾਂ ਅਸੀਂ ਅੱਜ ਵੀ ਪਾਸੇ ਕਰਾਂਗੇ। ਸਾਡੀ ਸਕੀਮ ਹੈਗੀ ਆ, ਜਿਹੜੀਆਂ ਸਾਥੋਂ ਪਰਸੋਂ ਸਾਥੋਂ ਕਮੀਆਂ ਰਹਿ ਗਈਆਂ ਕੁਛ, ਰੱਸਾ ਸੀ ਉਹ ਰੱਸਾ ਕੱਟ ਦਿੰਦੇ ਸੀ, ਉਹ ਅਸੀਂ ਕਮੀਆਂ ਪੂਰੀਆਂ ਕਰਕੇ ਰੋਕਾਂ 'ਚ ਯਤਨ ਕਰਾਂਗੇ ਵੀ ਜਿਹੜੀ ਉਹ ਰੋਕ ਵੀ ਹੈਗੀ ਹੈ ਉਹ ਵੀ ਪਾਸੇ ਹੋਵੇ।
ਦਾ ਇੱਕ ਬਿਆਨ ਆਂਦਾ ਹੈ ਕਿ ਮੈਂ ਕਿਸਾਨ ਮੈਨੂੰ ਬੁਲਾਣ, ਮੈਂ ਕਿੱਥੇ ਆਣਾ, ਮੈਂ ਆਵਾਂਗਾ, ਕਿ ਪਹਿਲ ਤਾਂ ਕਰਨ।
ਨਹੀਂ, ਉਹ ਤਾਂ ਹੈਗਾ ਹਵਾਈ ਬਿਆਨ, ਐਂ ਥੋੜਾ ਹੁੰਦਾ ਹੁੰਦਾ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਸ਼ੰਭੂ ਮੋਰਚੇ ਦੇ ਉੱਪਰ ਹਲਚਲ ਹੋਣੀ ਸ਼ੁਰੂ ਹੋ ਚੁੱਕੀ ਹੈ। ਅੱਜ 14 ਦਸੰਬਰ ਹੈ। ਕਿਸਾਨਾਂ ਦਾ ਤੀਸਰਾ ਜੱਥਾ ਜਿਹੜਾ ਮਰਜ਼ੀਵੜੇ ਹੈ ਉਹ ਦਿੱਲੀ ਵੱਲ ਨੂੰ ਕੂਚ ਕਰੇਗਾ। ਤਾਂ ਉਸ ਤੋਂ ਪਹਿਲਾਂ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਦਿੰਦੇ ਆ। ਕਿਸਾਨ ਜਿਹੜੇ ਨੇ ਉਹ ਸੰਘਰਸ਼ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਜਿੱਥੇ ਕਿਸਾਨਾਂ ਨੂੰ 10 ਮਹੀਨੇ ਸ਼ੰਭੂ ਮੋਰਚੇ ਦੇ ਉੱਪਰ ਸੰਘਰਸ਼ ਕਰਦਿਆਂ ਨੂੰ ਪੂਰੇ ਹੋਏ ਨੇ, 11ਵਾਂ ਮਹੀਨੇ ਦੇ ਵਿੱਚ ਜਿਹੜਾ ਸੰਘਰਸ਼ ਹੈ ਉਹ ਪਹੁੰਚ ਚੁੱਕਿਆ। ਤਾਂ ਉੱਥੇ ਹੀ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਉਹ 19ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਤਾਂ ਜਿੱਥੇ ਐਸਕੇਐਮ ਦੇ ਜਿਹੜੇ ਆਗੂ ਨੇ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ, ਉਹ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਜਾਣਨ ਦੇ ਲਈ ਖਨੌਰੀ ਬਾਰਡਰ ਦੇ ਉੱਪਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਕਿਸਾਨਾਂ ਦਾ ਤੀਸਰਾ ਜਥਾ ਜਿਹੜਾ ਮਰਜ਼ੀਵੜੇ ਆ ਉਹ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਤਿਆਰ ਹੈ। ਤਾਂ ਕੁਝ ਸਮੇਂ ਬਾਅਦ ਦਿੱਲੀ ਕੂਚ ਹੋਵੇਗਾ, ਲੇਕਿਨ ਜੋ ਕੁਝ ਪਹਿਲਾਂ ਹੋਇਆ, ਜੋ ਕੁਝ 6 ਤਰੀਕ ਨੂੰ ਹੋਇਆ, ਜੋ ਕੁਝ 8 ਤਰੀਕ ਨੂੰ ਹੋਇਆ, ਕੀ ਉਹ ਅੱਜ ਫਿਰ ਤੋਂ ਬਰਕਰਾਰ ਰਹੇਗਾ? ਜੋ ਕੁਝ ਕਿਸਾਨਾਂ ਦੇ ਉੱਪਰ ਤਸ਼ੱਦਦ ਹੋਇਆ, ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਜੋ ਕੁਝ ਕਿਸਾਨਾਂ ਦੇ ਨਾਲ ਕੀਤਾ, ਕਿ ਉਹ ਅੱਜ ਫਿਰ ਤੋਂ ਰਹੇਗਾ ਜਾਰੀ ਜਾਂ ਫਿਰ ਅੱਜ ਕੀ ਕੁਝ ਹੁੰਦਾ ਹੈ ਉਹ ਦੇਖਣ ਯੋਗ ਹੈ, ਕਿਉਂਕਿ ਅੱਜ ਕਿਸਾਨਾਂ ਦੀ ਸਟੇਜ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੀਸਰਾ ਜੱਥਾ ਜਿਹੜਾ ਮਰਜ਼ੀਵੜੇ ਹੈ ਉਹ ਦਿੱਲੀ ਵੱਲ ਨੂੰ ਕੂਚ ਕਰੇਗਾ। ਤਾਂ ਇਹ ਤਸਵੀਰ ਤੁਸੀਂ ਦੇਖੋਗੇ, ਸ਼ੰਭੂ ਮੋਰਚੇ ਦੀ ਤਸਵੀਰ ਹੈ, ਸਵੇਰ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨ ਜਿਹੜੇ ਨੇ ਉਹ ਨੀਚੇ ਬੈਠੇ ਹੋਏ ਨਜ਼ਰ ਆ ਰਹੇ ਨੇ। ਪਿਛਲੀ ਵਾਰੀ ਜਦੋਂ ਕਿਸਾਨਾਂ ਦਾ ਜੱਥਾ ਦਿੱਲੀ ਵੱਲ ਨੂੰ ਕੂਚ ਕੀਤਾ ਸੀਗਾ ਤਾਂ ਉਦੋਂ ਇਸੀ ਥਾਂ ਦੇ ਉੱਪਰ ਜਿਹੜਾ ਹੈ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਜਿਹੜਾ ਹੈ ਉਹ ਸ਼ੁਰੂ ਹੋਇਆ ਸੀਗਾ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਨੇ ਹਰ ਪਾਸੇ ਤੁਹਾਨੂੰ ਨਜ਼ਰ ਆਵਣਗੇ। ਤਿਆਰੀ ਜਿਹੜੀ ਹੈ ਉਹ ਪੂਰੀ ਨਜ਼ਰ ਆ ਰਹੀ ਹੈ ਅੱਜ ਕਿਸਾਨਾਂ ਦੀ। ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਜਿਹੜੀ ਹੈ ਉਹ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰ ਬਰ ਤਿਆਰ ਨਜ਼ਰ ਆ ਰਹੀ ਹੈ। ਅੱਜ ਤਾਂ ਜਿਹੜੀ ਸ਼ੈੱਡ ਜਿਹੜੇ ਲਗਾਏ ਹੋਏ ਸੀ, ਜਿੱਥੇ ਹਰਿਆਣਾ ਜਿਹੜੀ ਪੁਲਿਸ ਨਜ਼ਰ ਆ ਰਹੀ ਸੀਗੀ, ਤਾਂ ਉਸ ਦੇ ਉੱਪਰ ਵੀ ਜਿਹੜੀਆਂ ਨੇ ਉਹ ਜਾਲੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਸਾਡੇ ਨਾਲ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਮੌਜੂਦ ਨੇ, ਗੱਲਬਾਤ ਕਰਾਂਗੇ ਫੂਲ ਸਾਹਿਬ ਦੇ ਨਾਲ। ਫੂਲ ਸਾਹਿਬ, ਸਭ ਤੋਂ ਪਹਿਲਾਂ ਤਾਂ ਸਿਹਤ ਕਿਸ ਤਰ੍ਹਾਂ ਤੁਹਾਡੀ?
ਜੀ। ਸਿਹਤ ਜੀ ਬਹੁਤ ਠੀਕ ਹੈ। ਉਦੋਂ 6 ਤਰੀਕ ਨੂੰ ਜਿੱਦਾਂ ਆਹ ਗੋਲਾ ਵੱਜਿਆ ਸੀਗਾ, ਜਿੱਦੇ ਉਹਦੇ ਜਿੰਨੀ ਕ੍ਰਿਟੀਕਲ ਹਾਲਤ ਸੀਗੀ, ਹੁਣ ਲਗਭਗ 90% ਠੀਕ ਹੈ। ਅੰਦਰ ਜ਼ਖਮ ਰਹਿ ਗਿਆ, ਬਾਹਰਲਾ ਜ਼ਖਮ ਹੈ ਜਿਹੜਾ ਇਹ ਬਾਹਰੋਂ ਠੀਕ ਹੋ ਗਿਆ।
ਨਹੀਂ ਮਾਰਿਆ ਹਰਿਆਣਾ ਪੁਲਿਸ ਨੇ?
ਹਰਿਆਣਾ ਪੁਲਿਸ ਨੇ ਜੀ ਸਿੱਧਾ ਜਿਹੜੇ ਇਧਰਲੇ ਪਾਸੇ ਗੱਡੀਆਂ ਖੜੀਆਂ ਸੀ ਉਹਨਾਂ ਦੀਆਂ, ਉਹਨਾਂ ਨੇ ਜਿਹੜੀ ਸਿੱਧਾ ਜਿਹੜਾ ਉੱਤੇ ਗੱਡੀ ਦੇ ਉੱਤੇ ਨਹੀਂ ਬੀੜੀਆਂ ਹੁੰਦੀਆਂ ਉਹਨੂੰ ਤੋਪਾਂ ਜੀਆਂ, ਉਹਦੇ ਰਾਹੀਂ ਜਿਹੜਾ ਐਡੀ ਮਟਾਈ ਸੀ ਉਹਦੀ, ਉਹ ਆ ਕੇ ਵੱਜਾ। ਹਜੇ ਵੀ ਨਿਸ਼ਾਨ ਕੁਛ ਨਾ ਕੁਛ ਦਾ ਨਿਸ਼ਾਨ ਹੈਗਾ ਹਜੇ ਵੀ ਤੇ ਹੈ।
ਹਜੇ ਵੀ।
ਹਾਂ, ਪਰ ਇਹ ਹੈਗਾ ਵੀ ਉਹਦੇ ਨਾਲ ਮੇਰੀ ਬਚਤ ਤਾਂ ਹੋ ਗਈ ਵੀ ਮੇਰੇ ਬੋਤਲ ਇੱਥੇ ਪਾਣੀ ਵਾਲੀ ਬੋਤਲ ਇਹਦੇ ਵਿੱਚ ਸੀ, ਉਹ ਪਹਿਲਾਂ ਬੋਤਲ ਨਾਲ ਟਕਰਾਇਆ, ਬੋਤਲ ਨਾਲ ਟਕਰਾ ਕੇ ਫੇਰ ਚਮੜੀ ਨਾਲ ਟਕਰਾਇਆ ਉਹ ਇਧਰ ਪੇਟ ਨਾਲ, ਉਹਦੇ ਕਰਕੇ ਥੋੜੀ ਜਿਹੀ ਉਹਦੀ ਮਾਰ ਹੈ ਜਿਹੜੀ ਘਟ ਗਈ ਉਹ।
ਉਹਦੇ ਉੱਪਰ ਲੱਗ ਗਿਆ। ਨਹੀਂ, ਇਹ ਤਾਂ ਕਹਿੰਦੇ ਸੀਗੇ ਕਿ ਕਿਸਾਨਾਂ ਦੇ ਕੋਲ ਹਥਿਆਰ ਨੇ।
ਦੇਖੋ ਜੀ, ਉਹ ਤਾਂ ਤੁਸੀਂ ਵੀ ਦੇਖਿਆ ਮੀਡੀਆ ਵਾਲਿਆਂ ਨੇ, ਕਹਿਣ ਤਾਂ ਕੁਝ ਵੀ ਜਾਣ, ਪਰ ਸਾਡੇ ਕੋਲੇ ਡੰਡੇ ਸੀ ਤੇ ਝੰਡੇ ਸੀਗੇ। ਜਾਂ ਵੱਧ ਤੋਂ ਵੱਧ ਐ ਸਮਝ ਲਾ, ਜੇ ਉਹਨੂੰ ਰੱਸੇ ਨੂੰ ਕੋਈ ਹਥਿਆਰ ਕਹਿੰਦਾ, ਜਿਹੜੀ ਕੁੰਡੀ ਦੇ ਵਿੱਚ ਅਸੀਂ ਰੱਸਾ ਪਾਇਆ ਸੀ ਉਹ ਉਹਨਾਂ ਨੂੰ ਜਾਲੀ ਨੂੰ ਖਿੱਚਣ ਦੀ ਖਾਤਰ, ਜਾਂ ਉਹ ਰੱਸੇ ਸੀਗੇ। ਰੱਸਾ ਤੇ ਝੰਡਾ ਤੇ ਡੰਡਾ, ਇਹਦੇ ਸਿਵਾਏ ਹੋਰ ਕੁਝ ਨਹੀਂ ਸੀ। ਉਹ ਸਾਰਾ ਮੀਡੀਆ ਨੇ ਵੀ ਵੇਖਿਆ ਹੀ ਹੋਏਗਾ। ਸੋ ਜਿਹੜੇ ਕਹਿੰਦੇ ਆ ਵੀ ਪੱਥਰ ਚਲਾਏ, ਪੱਥਰ ਜਿਹੜਾ ਉਹਨਾਂ ਦੇ ਡੀਐਸਪੀ ਇੱਕ ਵਾਹਵਾ ਉਹ ਸਾਡਾ ਜਿਹੜਾ ਪ੍ਰਧਾਨ ਹੈ ਬਲਦੇਵ ਸਿੰਘ ਜੀਰਾ ਨੂੰ ਐਡਰੈਸ ਹੋ ਕੇ ਵੀ ਕਹਿ ਰਿਹਾ ਨਾ ਵੀ ਉਹ ਸਾਡਾ, ਅਸੀਂ ਉਹਦੀ ਅਗਵਾਈ 'ਚ ਸਾਡਾ ਉਦੋਂ 8 ਤਰੀਕ ਨੂੰ ਬੀਕੇਯੂ ਕ੍ਰਾਂਤੀਕਾਰੀ ਦੀ ਜਿਹੜੀ ਜਥੇਬੰਦੀ ਦੀ ਡਿਊਟੀ ਸੀਗੀ, 80 ਦੇ ਲਗਭਗ ਸਾਡੇ ਸੀਗੇ, ਬਾਕੀ ਜਥੇਬੰਦੀਆਂ ਦੀ ਨਾਲ ਟੋਕਨ ਪਾਰਟਿਸਿਪੇਸ਼ਨ ਸੀ। ਸੋ ਇਸ ਕਰਕੇ ਜਿਹੜਾ ਸਾਡਾ ਜਥੇ ਦੀ ਸਾਡਾ ਸੂਬੇ ਦਾ ਪ੍ਰਧਾਨ ਹੈ ਬਲਦੇਵ ਸਿੰਘ ਜੀਰਾ, ਉਹ ਅਗਵਾਈ ਕਰ ਰਿਹਾ। ਉਹ ਤਾਂ ਉਹਨੂੰ ਇੰਨਾ ਭੜਕਿਆ ਹੋਇਆ ਸੀਗਾ ਉਹਨਾਂ ਦਾ ਪੁਲਿਸ ਵਾਲਾ ਵੀ ਉਹਨੂੰ ਬਲਦੇਵ ਸਿੰਘ ਜੀਰਾ ਦੇ ਨਾਂ ਤੇ ਵੀ ਇਹ ਕੋਈ ਇਹ ਭੜਕਾਊ ਬੰਦਾ ਹੈਗਾ, ਕੋਈ ਲੀਡਰ ਨਹੀਂ ਕਿਸਾਨਾਂ ਦਾ, ਇਹ ਉਹ ਹਿੰਦੀ ਦਾ ਸ਼ਬਦ ਜਿਹਾ ਬੋਲ ਰਿਹਾ ਸੀਗਾ, ਉਹ ਉਪਦਰਬ ਪਤਾ ਨਹੀਂ ਉਪੱਦਰ ਹਾਂ, ਉੱਥੇ ਬਹਿਸ ਵੀ ਕਾਫੀ ਹੋ ਰਹੇ ਸੀ।
ਗਾਲੀ ਗਲੋਚ ਵੀ ਕਾਫੀ ਹੋ ਰਹੀ ਸੀ ਅੱਗੇ, ਹਨਾ?
ਉਹ ਕਹਿ ਰਿਹਾ ਸੀਗਾ ਵੀ ਇਹਨਾਂ ਨੇ ਪੱਥਰ ਮਾਰੇ, ਕੋਈ ਪੱਥਰ ਨਹੀਂ ਸੀ ਕਿਸੇ ਕੋਲੋਂ ਸਰ। ਉਹਨਾਂ ਨੇ ਸਗੋਂ ਉਹਨਾਂ ਨੇ ਜਿਹੜੀ ਉਹ ਉਧਰੋਂ ਸਿੱਟੀ ਆ, ਫੁੱਲ ਸਿੱਟੇ ਆ, ਵਿੱਚ ਉਹਦੇ ਕੈਮੀਕਲ ਰਲਿਆ ਹੋਇਆ ਸੀ, ਬੰਦੇ ਬੇਹੋਸ਼ ਹੋਏ ਆ, ਉਹ ਸਾਰਾ ਉਹਨਾਂ ਵੱਲੋਂ ਹੋਇਆ। ਸਾਡੇ ਵੱਲੋਂ ਕੋਈ ਵੀ ਹਥਿਆਰ ਨਹੀਂ, ਨਾ ਅੱਜ ਹੈ ਨਾ ਉਸ ਦਿਨ ਸੀਗਾ।
ਤੇ ਅੱਜ ਤੀਜਾ ਜੱਥਾ ਜਾ ਰਿਹਾ ਹੈ ਦਿੱਲੀ ਕੂਚ ਕਰਨ ਦੇ ਲਈ, ਕੀ ਤਿਆਰੀ ਹੈ?
ਅੱਜ ਤੀਜਾ ਜਾ ਰਿਹਾ।
ਕੀ ਉਹੀ ਸਭ ਕੁਝ ਬਰਕਰਾਰ ਰਹੇਗਾ ਅੱਜ ਫਿਰ ਤੋਂ ਜੋ ਕੁਝ ਹੋਇਆ ਪਹਿਲਾਂ?
ਬਿਲਕੁਲ ਜੀ, ਉਹੀ ਸਟ੍ਰੈਟਜੀ ਹੈ, ਉਹੀ ਸਕੀਮ ਹੈ ਵੀ 101 ਬੰਦੇ ਤੋਂ ਵੱਧ ਕੋਈ ਨਹੀਂ ਜਾਊਗਾ। ਹਾਂ, ਜੇ ਜਿਹੜੀ ਰੈਸਕਿਊ ਟੀਮ ਹੈ, ਬਚਾਓ ਟੀਮ ਹੈ, ਉਹ ਬੰਦੇ ਜੇ ਕੋਈ ਬੰਦਾ ਡਿੱਗ ਪੈਂਦਾ ਕੋਈ ਜਾਂ ਗੋਲਾ ਵੱਜਦਾ ਜਾਂ ਗੈਸ ਚੜ੍ਹਦੀ, ਉਹ ਚੱਕਣ ਦੀ ਖਾਤਰ ਤਾਂ ਜਾਣਗੇ। ਨਹੀਂ ਜੇ ਜਿੰਨਾ ਚਿਰ ਕੋਈ ਉਹ ਡਿੱਗਣ ਵਾਲੀ ਹਾਲਤ ਨਹੀਂ ਬਣਦੀ, ਓਨਾ ਚਿਰ 101 ਤੋਂ ਵੱਧ ਇੱਕ ਬੰਦਾ ਵੀ ਨਹੀਂ ਜਾਣਾ, ਇਹੀ ਸਾਡੀ ਹੈਗੀ। ਤੇ ਉਹ ਗਾਹਾਂ ਜਦੋਜਹਿਦ ਕਰਨਗੇ ਜਿਹੜੀ ਉਹਨਾਂ ਦੀ ਰੋਕ ਹੈ, ਕਿਉਂਕਿ ਹੁਣ ਆਹ ਜਿਹੜੀਆਂ ਆਹ ਸੀਗੀਆਂ ਉਹਨਾਂ ਦੀਆਂ, ਇਹ ਤਾਂ ਪਹਿਲੇ ਦਿਨ ਚੱਕਤੀਆਂ ਸੀ ਰੋਕਾਂ। ਰਹਿ ਗਈ ਉਹਨਾਂ ਦੀ ਜਿਹੜੀ ਕੰਧ ਦੇ ਮੂਹਰੇ ਜਾਲੀ ਲਾਈ ਹੋਈ ਹੈ, ਜਾਲੀ ਨਹੀਂ ਉਹ ਪਾਸੇ ਹੋ ਰਹੀ, ਟੁੱਟ ਨਹੀਂ ਰਹੀ। ਉਹਨੂੰ ਤੋੜਨ ਦੀ ਖਾਤਰ ਕੁੰਡੀ ਪਾ ਕੇ ਯਤਨ ਵੀ ਕੀਤਾ ਉਹ, ਤੇ ਉਹ 8 ਵਾਲੇ ਦਿਨ ਚਲੋ ਰੱਸੇ ਨਾਲ ਕੁੰਡੀ ਬੰਨੀ ਸੋ ਰੱਸਾ ਕੱਟ ਦਿੰਦੇ ਹੁੰਦੇ ਸੀਗੇ। ਸੋ ਰੋਕ ਪਾਸੇ ਕਰਨ ਦੀ ਖਾਤਰ ਜਦੋਜਹਿਦ ਕਰਨਗੇ ਵੀ ਤਾਂ ਕਿ ਜਥਾ ਅੱਗੇ ਜਾ ਸਕੇ। ਰੋਕ ਪਾਸੇ ਕਰਨਾ ਕੋਈ ਵਾਇਲੈਂਸ ਨਹੀਂ। ਉਹਨਾਂ ਦਾ ਡੀਐਸਪੀ ਸਾਡੀ ਮੀਟਿੰਗ 'ਚ ਆਇਆ ਉਦੋਂ ਬਾਅਦ ਸ਼ਾਮ ਨੂੰ ਮੀਟਿੰਗ ਵੀ ਹੁੰਦੀ ਹੈ, 6 ਨੂੰ ਵੀ ਸ਼ਾਮ ਨੂੰ ਮੀਟਿੰਗ ਹੋਈ ਹਰਿਆਣੇ ਦੇ ਪੁਲਿਸ ਅਧਿਕਾਰੀਆਂ ਨਾਲ, 8 ਨੂੰ ਵੀ ਹੋਈ। ਉਹ ਕਹਿੰਦੇ ਵੀ ਤੁਸੀਂ ਵਾਇਲੈਂਸ ਕਰ ਰਹੇ ਹੋ। ਅਸੀਂ ਕਿ ਵੀ ਦੱਸੋ ਵਾਇਲੈਂਸ। ਕਹਿੰਦੇ ਵੀ ਤੁਸੀਂ ਉਹ ਰੋਕਾਂ ਪਾਸੇ ਕਰ ਰਹੇ ਹੋ। ਅਸੀਂ ਆਖਿਆ ਵੀ ਇਹ ਤਾਂ ਡੈਫੀਨੇਸ਼ਨ ਹੀ ਬਦਲਤੀ ਤੁਸੀਂ। ਵਾਇਲੈਂਸ ਹੁੰਦਾ ਕਿਸੇ ਦੇ ਮਾਰਨਾ ਕੁਛ, ਜਿਵੇਂ ਤੁਸੀਂ ਸਾਡੇ ਮਾਰ ਰਹੇ ਹੋ, ਤੁਸੀਂ ਵਾਇਲੈਂਸ ਕਰ ਰਹੇ ਹੋ। ਰੋਕਾਂ ਪਾਸੇ ਕਰਨੀਆਂ ਕੋਈ ਵਾਇਲੈਂਸ ਨਹੀਂ। ਦਿੱਲੀ ਵੀ ਅਸੀਂ ਜਦੋਂ ਪਹਿਲਾਂ ਗਏ, ਪਹਿਲੇ ਅੰਦੋਲਨ ਵੇਲੇ ਸਾਰੀਆਂ ਰੋਕਾਂ ਅਸੀਂ ਪਾਸੇ ਕਰਕੇ ਗਏ ਆ। ਕੋਈ ਸਾਨੂੰ ਕਿਸੇ ਕੋਰਟ ਨੇ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਕੋਈ ਵਾਇਲੈਂਸ ਨਹੀਂ, ਰੋਕਾਂ ਪਾਸੇ ਕਰਨਾ ਸ਼ਾਂਤਮਈ ਢੰਗ ਦੇ ਨਾਲ ਕੋਈ ਵਾਇਲੈਂਸ ਨਹੀਂ। ਸੋ ਇਸ ਕਰਕੇ ਰੋਕਾਂ ਅਸੀਂ ਅੱਜ ਵੀ ਪਾਸੇ ਕਰਾਂਗੇ। ਸਾਡੀ ਸਕੀਮ ਹੈਗੀ ਆ, ਜਿਹੜੀਆਂ ਸਾਥੋਂ ਪਰਸੋਂ ਸਾਥੋਂ ਕਮੀਆਂ ਰਹਿ ਗਈਆਂ ਕੁਛ, ਰੱਸਾ ਸੀ ਉਹ ਰੱਸਾ ਕੱਟ ਦਿੰਦੇ ਸੀ, ਉਹ ਅਸੀਂ ਕਮੀਆਂ ਪੂਰੀਆਂ ਕਰਕੇ ਰੋਕਾਂ ਅੱਜ ਯਤਨ ਕਰਾਂਗੇ ਵੀ ਜਿਹੜੀ ਉਹ ਰੋਕ ਵੀ ਹੈਗੀ ਹੈ ਉਹ ਵੀ ਪਾਸੇ ਹੋਵੇ।
ਤੁਸੀਂ ਕਿਹਾ ਰੋਕ ਦੀ ਗੱਲ ਕੀਤੀ ਹੈ, ਰੋਕ ਤਾਂ ਉਹਨਾਂ ਨੇ ਇੱਕ ਹੋਰ ਲਗਾਤੀ ਉੱਪਰ, ਸ਼ੈੱਡ ਦੇ ਵੀ ਉੱਪਰ ਲਗਾਤੀਆਂ ਨਾ ਹੁਣ ਜਾਲੀਆਂ ਜਿਹੜੀਆਂ ਲੋਹੇ ਦੀਆਂ, ਕਿ ਜੇਕਰ ਤੁਸੀਂ ਨੀਚੇ ਹਟਾਤੀਆਂ ਤਾਂ ਉੱਪਰੋਂ ਲੱਗ ਗਈਆਂ, ਹੁਣ ਵੀ ਸ਼ੈੱਡ ਦੇ ਉੱਪਰ ਨਾ ਚੜ੍ਹ ਪਾਉਣ ਕਿਸਾਨ।
ਉਹ ਠੀਕ ਹੈ ਜੀ, ਉਹਨਾਂ ਨੇ ਉੱਪਰ ਵੀ ਲਵਾਤੀਆਂ ਉਹ। ਪਰ ਜਦੋਂ ਇੱਕ ਮਿੰਟ, ਜਦੋਂ ਸਾਡੀਆਂ ਹੇਠਲੀ ਜਾਲੀ ਅਸੀਂ ਪਾਸੇ ਕਰਤੀ ਖਿੱਚ ਕੇ ਕਿਸੇ ਵੀ ਢੰਗ ਨਾਲ, ਉੱਪਰਲੀ ਜਾਲੀ ਵੀ ਹੈਗੀ ਆ, ਹੋ ਸਕਦਾ ਉੱਪਰਲੀ ਉੱਪਰਲੀ ਰਹਿ ਜੇ, ਸਾਨੂੰ ਲੋੜ ਹੀ ਨਾ ਪਵੇ ਉਹਦੀ ਉੱਪਰਲੀ ਜਾਲੀ ਦਾ, ਤੇ ਹੇਠਲੀ ਜਿਹੜੀ ਕੰਧ ਆ ਉਹਦੇ ਵਿੱਚ ਜੇ ਗੈਪ ਬਣ ਗਿਆ ਫਿਰ ਲੋੜ ਹੀ ਨਹੀਂ ਪੈਣੀ, ਫਿਰ ਤਾਂ ਬੰਦੇ ਕੰਧ ਤੇ ਚੜ੍ਹ ਹੀ ਜਾਣਗੇ। ਸੋ ਇਸ ਕਰਕੇ ਚੱਲ ਜੇ ਉੱਪਰਲੀ ਜਾਲੀ ਵੀ ਹੈਗੀ ਆ, ਜੇ ਹੇਠਲੀ ਹਟ ਗਈ ਉੱਪਰਲੀ ਵੀ ਹਟ ਜੂ। ਜਦੋਂ ਜਦ ਚੱਲੂਗੀ, ਜਿੰਨਾ ਮਰਜ਼ੀ ਉਹ ਅੱਥਰੂ ਗੈਸ ਸਿੱਟਣ, ਜਿੰਨਾ ਮਰਜ਼ੀ ਪਾਣੀ ਸਿੱਟਣ। ਤਾਂ ਸਾਨੂੰ ਇਹ ਵੀ ਪਤਾ ਲੱਗਿਆ ਨਵਾਂ ਉਹਨਾਂ ਨੇ ਜੇ ਬਦਲਾਅ ਕੀਤਾ ਵੀ ਉਹ ਜਿਹੜੀ ਵਾਟਰ ਕੈਨਨ ਵਾਲੀ ਜਿਹੜੀ ਹੈਗੀ ਹੈ ਉਹ ਨੇੜੇ ਲੈ ਜਾਂਦੀਆਂ, ਵੀ ਹੋ ਸਕਦਾ ਵੀ ਅੱਜ ਉਹ ਬਈ ਉਹ ਦੂਜਾ ਜਦੋਂ ਨੇੜੇ ਆ ਜਾਵਾਂਗੇ ਅਸੀਂ, ਉਹ ਪਾਣੀ ਦੀਆਂ ਵਿਛਾੜਾਂ ਕਰਕੇ ਬੰਦੇ ਨੂੰ ਉਹਦੀ ਕਾਫੀ ਪਾਵਰ ਹੁੰਦੀ ਹੈ, ਪਾਸੇ ਬੰਦੇ ਨੂੰ ਧੱਕ ਦਿੰਦੀ ਹੈ।
ਗੱਡੀਆਂ ਕਿ ਅੱਜ ਪਾਣੀ ਦੀ ਵਿਛਾੜਾ ਵੀ ਹੋ ਸਕਦਾ, ਵੀ ਪਿੱਛੇ ਖਦੇੜਨਗੇ।
ਹਾਂ, ਪਿੱਛੇ ਇਹ ਵੀ ਹੋ ਸਕਦਾ। ਚੱਲ ਕੁਝ ਵੀ ਕਰਨ, ਸਾਡੇ ਬੰਦੇ ਜਿੰਨਾ ਚਿਰ ਦਮ ਹੋਇਆ ਓਨਾ ਚਿਰ ਉੱਥੇ ਜਦੋਜਹਿਦ ਕਰਨਗੇ, ਸੰਘਰਸ਼ ਕਰਨਗੇ ਉਹ
ਅੱਜ 19ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ।
ਜੀ।
ਡਾਕਟਰਾਂ ਦੀ ਟੀਮਾਂ ਨੇ ਕਿਹਾ ਕਿ ਕਿਸੇ ਵੇਲੇ ਵੀ ਸਾਇਲੈਂਟ ਅਟੈਕ ਵਰਗੀ ਹੋ ਸਕਦਾ ਇਸ ਤਰ੍ਹਾਂ ਦਾ, ਹਨਾ, ਕਿ ਪਤਾ ਵੀ ਨਹੀਂ ਲੱਗਣਾ ਹੈਗਾ। ਤੇ ਸਰਕਾਰ ਵੱਲੋਂ ਕੋਈ ਪ੍ਰਸਤਾਵ ਆਇਆ ਹੁਣ ਤੱਕ, ਕੋਈ ਗੱਲਬਾਤ ਦੇ ਲਈ ਕੋਈ ਆਇਆ ਹੋਵੇ? ਜਿਸ ਤਰ੍ਹਾਂ ਕੇਂਦਰੀ ਮੰਤਰੀ Ravneet Bittu ਦਾ ਇੱਕ ਬਿਆਨ ਆਂਦਾ ਹੈ ਕਿ ਮੈਂ ਕਿਸਾਨ ਮੈਨੂੰ ਬੁਲਾਣ, ਮੈਂ ਕਿੱਥੇ ਆਣਾ, ਮੈਂ ਆਵਾਂਗਾ, ਕਿ ਪਹਿਲ ਤਾਂ ਕਰਨ।
ਨਹੀਂ, ਉਹ ਤਾਂ ਹੈਗਾ ਹਵਾਈ ਬਿਆਨ, ਐਂ ਥੋੜਾ ਹੁੰਦਾ ਹੁੰਦਾ ਵੀ ਬੁਲਾ ਲੈਣ। ਉਹ ਤਾਂ ਸੱਦਾ ਇੱਕ ਜਿਹੜਾ ਅਫੀਸ਼ੀਅਲ ਸੱਦਾ ਹੁੰਦਾ ਸਰਕਾਰ ਦਾ, ਜਿਵੇਂ ਪਹਿਲਾਂ ਨਹੀਂ 4 ਮੀਟਿੰਗਾਂ ਹੋਈਆਂ 13 ਫਰਵਰੀ ਤੋਂ ਬਾਅਦ, ਵੀ ਉਵੇਂ ਅਫੀਸ਼ੀਅਲ ਸੱਦਾ ਉਹ ਕਹੇ ਆਪਦੇ ਪ੍ਰਭੂਆਂ ਨੂੰ, ਦਿੱਲੀ ਵਾਲਿਆਂ ਨੂੰ, ਕੇਂਦਰ ਵਾਲਿਆਂ ਨੂੰ ਵੀ ਭਾਈ ਸੱਦਾ ਦਿਓ, ਫਿਰ ਆ ਜਾਂਗੇ। ਹੁਣ ਐ ਥੋੜਾ ਵੀ ਅਸੀਂ ਫੋਨ ਕਰਕੇ ਸੱਦ ਲਾਂਗੇ, ਨਾਲੇ ਉਹਦੇ ਨਾਲ ਇਕੱਲੇ ਨਾਲ ਮੀਟਿੰਗ ਥੋੜਾ ਕੋਈ।
ਅੱਛਾ ਚਲੋ, ਜਦੋਂ ਸੱਦਾ ਆਊਗਾ ਉਹ Ravneet Bittu ਸੱਦਾ ਮੰਗਵਾ ਦੇ, ਅਸੀਂ ਜਿੱਥੇ ਵੀ ਸੱਦਾ ਦੇਣਗੇ ਅਸੀਂ ਜਾ ਵੜਾਂਗੇ। ਇਹ ਨਿਬੜ ਗਈ ਨਾ ਗੱਲ। ਦੂਜੀ ਗੱਲ ਜਿਹੜੀ ਸੀਗੀ ਆਪਣਾ ਡੱਲੇਵਾਲ ਸਾਹਿਬ ਦੀ, ਇਹ ਜਿਹੜੀ ਇੱਕ ਤਾਂ ਉੱਥੇ ਦੋ ਟੀਮਾਂ ਨੇ, ਇੱਕ ਤਾਂ ਸਵੈਮਾਨ ਸਿੰਘ ਦੀ ਟੀਮ ਹੈ ਉਹ ਫਾਈਵ ਰਿਵਰ ਵਾਲਿਆਂ ਦੀ, ਉਦੋਂ ਬਿਨਾਂ ਕੱਲ ਸਰਕਾਰੀ ਟੀਮ ਵੀ ਗਈ ਹੈ। ਹੁਣ ਤੱਕ ਸਰਕਾਰੀ ਟੀਮ ਨੇ ਜਿਹੜੀ ਉਹ ਰੋਕਿਆ ਹੋਇਆ ਸੀ, ਉਹ ਕਹਿੰਦੇ ਵੀ ਤੁਸੀਂ ਰਿਪੋਰਟ ਤਾਂ ਦਿੰਦੇ ਨਹੀਂ, ਤੁਸੀਂ ਇਕੱਲੇ ਉਹਦਾ ਮੁਆਇਨਾ ਕਰਕੇ ਮੁੜ ਜਾਂਦੇ। ਕੱਲ ਉਹਨਾਂ ਨੇ ਰਿਪੋਰਟ ਜਿਹੜੀ ਸਰਕਾਰੀ ਡਾਕਟਰਾਂ ਦੀ ਟੀਮ ਸੀ ਉਹਨੇ ਰਿਪੋਰਟ ਵੀ ਦਿੱਤੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਡੈਮੇਜ ਹੈ ਜਿਹੜਾ ਸਰਕਾਰੀ ਡਾਕਟਰਾਂ ਦੀ ਟੀਮ ਵੀ ਜਿਹੜੇ ਗੁਰਦੇ ਹੈ ਉਹ 50% ਡੈਮੇਜ ਹੋ ਗਏ ਤੇ ਉਹਦੇ ਵਿੱਚ ਇੱਕ ਕ੍ਰੀਟੀਨਾਈਨ ਹੁੰਦਾ ਕੋਈ ਤੱਤ ਕੋਈ ਉਹ ਜਿਹੜਾ ਗੰਦਾ ਮਾਦਾ ਹੀ ਹੁੰਦਾ, ਉਹ ਵੀ ਖੂਨ ਚ ਰਲਣਾ ਸ਼ੁਰੂ ਹੋ ਗਿਆ। ਵੀ ਜੇ ਇਹ ਐਂ ਵੱਧਦਾ ਗਿਆ ਤਾਂ ਕਿਸੇ ਵੇਲੇ ਵੀ ਇਹ ਉਹ ਜਿਹੜਾ ਹੈਗਾ ਐਕਸਪਾਇਰ ਹੋ ਸਕਦੇ ਆ, ਹਾਦਸਾ ਵਾਪਰ ਸਕਦਾ। ਪਰ ਇੱਕ ਗੱਲ ਇਹ ਹੈਗੀ ਹੈ ਵੀ ਜੇ ਡੱਲੇਵਾਲ ਸਾਹਿਬ ਐ ਉੱਥੇ ਨਹੀਂ ਇਹ ਸੁਣਵਾਈ ਕਰਦੇ, ਉਹ ਸ਼ਹਾਦਤ ਪਾ ਜਾਂਦੇ, ਉਹਨਾਂ ਦੀ ਜਾਨ ਚਲੀ ਜਾਂਦੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਵੀ ਪੰਜਾਬ ਸ਼ਾਂਤ ਰਹੂਗਾ। ਪੰਜਾਬ ਦੇ ਵਿੱਚ ਸਾਰਾ ਪੰਜਾਬ ਇੱਕ ਅੱਗ ਦੇ ਭਭੂਕੇ ਵਾਂਗੂ ਉੱਠੂਗਾ। ਇਹ ਕੰਧ ਤੇ ਲਿਖਿਆ ਸਰਕਾਰ ਪੜ੍ਹ ਲਏ।
ਇੱਕ ਸੁਪਰੀਮ ਕੋਰਟ ਦੀ ਟਿੱਪਣੀ ਵੀ ਆਂਦੀ ਹੈ, ਆਦੇਸ਼ ਹੁੰਦੇ ਆ ਸਖਤ ਨਾ ਕਿ ਬਈ ਗੱਲਬਾਤ ਕਰੇ ਸਰਕਾਰ, ਕਿਉਂਕਿ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤਾਂ ਉਹ ਕਾਫੀ ਉਮਰ ਵੀ ਉਹਨਾਂ ਦੀ ਹੋ ਚੁੱਕੀ ਹੈ ਨਾ, ਦਿਨ ਵੀ ਕਾਫੀ ਹੋ ਚੁੱਕੇ ਨੇ ਮਰਨ ਵਰਤ ਤੇ ਬੈਠਿਆਂ ਨੂੰ।
ਬਿਲਕੁਲ, ਉਹਨਾਂ ਨੂੰ ਸੁਪਰੀਮ ਕੋਰਟ ਨੇ ਪੋਜ਼ਿਟਿਵ ਟਿੱਪਣੀ ਕਹੀ ਹੈ ਵੀ ਕੋਈ ਤੁਸੀਂ ਬਲ ਪ੍ਰਯੋਗ ਨਹੀਂ ਕਰਨਾ, ਕੋਈ ਤੁਸੀਂ ਪਾਵਰ ਨਹੀਂ ਵਰਤਣੀ, ਉਹਨਾਂ ਨਾਲ ਗੱਲਬਾਤ ਕਰੋ, ਗੱਲਬਾਤ ਰਾਹੀਂ ਨਿਪਟਾਰਾ ਕਰਾਓ। ਜੇ ਗੱਲਬਾਤ ਰਾਹੀਂ ਨਿਪਟਾਰਾ ਹੋ ਜਾਂਦਾ ਉਹਦੀ ਜਾਨ ਵੀ ਬਚ ਜਾਊਗੀ। ਵੀ ਉਹਦੇ ਗੱਲਬਾਤ ਰਾਹੀਂ ਸ਼ਾਂਤਮਈ ਤਰੀਕੇ ਨਾਲ ਬਿਨਾਂ ਕੋਈ ਬਲ ਪ੍ਰਯੋਗ ਕੀਤੇ ਗੱਲਬਾਤ ਕਰਕੇ ਉਹਦੀ ਜਾਨ ਵੀ ਬਚਾਓ ਤੇ ਇਹਦਾ ਅੰਦੋਲਨ ਦਾ ਨਿਪਟਾਰਾ ਵੀ ਕਰੋ। ਉਹ ਉਹਨਾਂ ਨੇ ਸਿੱਧੀ ਕੱਲ ਸੁਪਰੀਮ ਕੋਰਟ ਨੇ ਦਿੱਤੀ ਹੈ। ਹੁਣ ਵੇਖਦੇ ਹਾਂ ਵੀ ਸੁਪਰੀਮ ਕੋਰਟ ਦੇ ਵੀ ਮੰਨਦੇ ਆ ਕਿ ਨਹੀਂ ਮੰਨਦੇ।
ਪਿਛਲੇ 2-3 ਦਿਨਾਂ ਦੇ ਵਿੱਚ ਕਾਫੀ ਹਲਚਲ ਖਨੌਰੀ ਬਾਰਡਰ ਦੇ ਉੱਪਰ ਵੀ ਨਜ਼ਰ ਆਈ ਹੈ, ਜਿਸ ਤਰ੍ਹਾਂ ਜਿਨ੍ਹਾਂ ਨੂੰ ਬਾਗੀ ਧੜਾ ਕਿਹਾ ਜਾਂਦਾ ਸੀ ਕਿਸਾਨਾਂ ਦਾ, ਉਹ ਲਗਾਤਾਰ ਮੁਲਾਕਾਤਾਂ ਦੇ ਲਈ ਪਹੁੰਚ ਰਹੇ ਨੇ ਹਨਾ, ਹਾਲ ਚਾਲ ਜਾਣਨ ਦੇ ਲਈ। ਕੋਈ ਸਮਰਥਨ ਆਇਆ ਕੋਈ ਇਸ ਤਰ੍ਹਾਂ ਦਾ ਕਿ ਬਈ ਨਾਲ ਆ ਇਕੱਠੇ ਆ ਹੁਣ ਆਪਾਂ?
ਨਹੀਂ, ਬਾਗੀ ਧੜਾ ਤਾਂ ਨਹੀਂ ਕਿਸੇ ਨੂੰ ਕਿਹਾ ਕਿਸਾਨਾਂ ਦਾ, ਉਹ ਬਾਗੀ ਦਾਗੀ ਉਹ ਚੱਲਦਾ ਅਕਾਲੀਆਂ 'ਚ। ਇਹ ਤਾਂ ਸਾਡੇ ਚੱਲਦਾ ਸੀਗਾ ਵੀ ਇੱਕ ਐਸਕੇਐਮ ਦਾ ਹਿੱਸਾ ਹਜੇ ਬਾਹਰ ਬੈਠਾ ਸੀ, ਜਿਹੜਾ ਕਿ ਕਹਿ ਰਿਹਾ ਸੀਗਾ ਵੀ ਅਜੇ ਉਹਦਾ ਮਾਹੌਲ ਨਹੀਂ ਬਣਿਆ ਹਜੇ ਅੰਦੋਲਨ ਦਾ, ਦਿੱਲੀ ਕੂਚ ਵਾਲਾ ਹਜੇ ਮਾਹੌਲ ਹੈ ਨਹੀਂ। ਚਲੋ ਉਹ ਜਿਹੜੇ ਐਸਕੇਐਮ ਵਾਲਾ ਹਿੱਸਾ ਸੀਗਾ ਉਹਨਾਂ ਦਾ ਸਮਰਥਨ ਆਇਆ, ਬਾਹਰੋਂ ਸਮਰਥਨ, ਉਹਨਾਂ ਦੇ ਜਥੇ ਵੀ ਭੇਜਿਆ ਉਹਨਾਂ ਨੇ। ਪਹਿਲਾਂ ਡਾਕਟਰ ਦਰਸ਼ਨਪਾਲ ਦੀ ਜਥੇਬੰਦੀ ਨੇ ਜਥਾ ਭੇਜਿਆ, ਫਿਰ ਆਪਣਾ ਅੱਜ ਕੱਲ੍ਹ ਉਹ ਟਿਕੈਤ ਹੋਰੀ ਜਾ ਕੇ ਆਏ ਨੇ, ਅੱਜ ਮਨਜੀਤ ਸਿੰਘ ਧਨੇਰਾ ਬੀਕੇਯੂ ਡਕੌਂਦਾ ਦਾ ਉਹ ਜਥਾ ਲੈ ਕੇ ਜਾ ਰਿਹਾ। ਸੋ ਕਹਿਣ ਦਾ ਭਾਵ ਉਹ ਜਿਹੜਾ ਪੋਜ਼ਿਟਿਵ ਸਾਈਨ ਹੈ ਮੁੜ ਏਕਤਾ ਹੋਣ ਵਾਲੇ ਉਹ ਆ ਰਹੇ ਆ, ਇਹਨੂੰ ਅਸੀਂ welcome ਕਹਿੰਦੇ ਹਾਂ।
ਤੇ ਬਿਲਕੁਲ, ਤਾਂ ਅੱਜ ਤੀਜਾ ਜੱਥਾ ਕਿਸਾਨਾਂ ਦਾ ਮਰਜ਼ੀਵੜੇ ਜਿਹੜਾ ਅੱਜ ਦਿੱਲੀ ਕੂਚ ਕਰੇਗਾ। ਸ਼ੰਭੂ ਮੋਰਚੇ ਦੇ ਉੱਪਰੋਂ ਸ਼ੰਭੂ ਬੈਰੀਅਰ ਤੋਂ ਜਿਹੜਾ ਦਿੱਲੀ ਕੂਚ ਵੱਲ ਨੂੰ ਅੱਗੇ ਵਧੇਗਾ। ਕਿ ਜੋ 6 ਤਰੀਕ ਨੂੰ ਹੋਇਆ, ਜੋ 8 ਤਰੀਕ ਨੂੰ ਹੋਇਆ, ਕਿਸਾਨਾਂ ਦੇ ਨਾਲ ਜੋ ਤਸ਼ੱਦਦ ਹੋਇਆ, ਕਿ ਉਹ ਅੱਜ ਫਿਰ ਤੋਂ ਬਰਕਰਾਰ ਰਹੇਗਾ? ਕਿਉਂਕਿ ਅੱਜ 14 ਦਸੰਬਰ ਹੈ, ਕਿਸਾਨਾਂ ਨੇ ਤੀਜੇ ਜੱਥੇ ਨੂੰ ਦਿੱਲੀ ਕੂਚ ਕਰਨ ਦਾ ਜਿਹੜਾ ਐਲਾਨ ਹੈ ਉਹ ਕੀਤਾ ਸੀਗਾ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸਾਨ ਜਿਹੜੇ ਨੇ ਉਹ ਕਿਸਾਨ ਨੌਜਵਾਨ ਜਿਹੜੇ ਨੇ ਉਹ ਸ਼ੰਭੂ ਮੋਰਚੇ ਦੇ ਉੱਪਰ ਹੁਣ ਇਕੱਠਾ ਹੋਣਾ ਜਿਹੜਾ ਸ਼ੁਰੂ ਹੋ ਚੁੱਕੇ ਨੇ। ਹਲਚਲ ਜਿਹੜੀ ਹੈ ਉਹ ਸਵੇਰ ਦੀ ਸ਼ੁਰੂ ਹੋ ਚੁੱਕੀ ਹੈ, ਜਿਸ ਦੀ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਉਮਰਾਂ ਦੇਖੋਗੇ ਇਹਨਾਂ ਦੀਆਂ, ਜਿਹੜੇ ਕਿਸਾਨ ਹੈ, ਬਾਪੂ ਉਰੇ ਬੈਠੇ ਨੇ, ਬਜ਼ੁਰਗ ਬੈਠੇ ਨੇ, ਇਹਨਾਂ ਦੀ ਜੇਕਰ ਉਮਰਾਂ ਤੁਸੀਂ ਦੇਖੋਗੇ ਤਾਂ 60 ਸਾਲ ਤੋਂ 70 ਸਾਲ ਦੇ ਕਿਸਾਨ ਜਿਹੜੇ ਨੇ ਉਸ ਸੰਘਰਸ਼ ਦੇ ਵਿੱਚ ਸ਼ਾਮਿਲ ਨਜ਼ਰ ਆ ਰਹੇ ਨੇ। ਤਾਂ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਸੁਰਜੀਤ ਸਿੰਘ ਫੂਲ ਕਿਸਾਨ ਆਗੂ ਸਾਡੇ ਨਾਲ ਸੀਗੇ, ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਹੁਣ ਜਿਹੜਾ ਅਲੱਗ ਇੱਕ ਕਹਿ ਸਕਦੇ ਹਾਂ ਕਿ ਧੜਾ ਸੀ ਕਿਸਾਨਾਂ ਦਾ, ਇੱਕ ਜਥੇਬੰਦੀ ਸੀ ਜਿਹੜੀ ਕਿਸਾਨਾਂ ਦੀ ਅਲੱਗ ਸੀ, ਕਿ ਜੋ ਜਿਸ ਤਰ੍ਹਾਂ ਦਰਸ਼ਨਪਾਲ ਉਹਨਾਂ ਦੀ ਗੱਲ ਕਰ ਲਈਏ ਕਿਸਾਨ ਆਗੂ, ਚਾਹੇ ਹੋਰ ਗੱਲ ਕਰ ਲਈਏ ਉਗਰਾਹਾਂ ਦੀ ਗੱਲ ਕਰ ਲਈਏ, ਮਨਜੀਤ ਧਨੇਰ ਦੀ ਗੱਲ ਕਰ ਲਈਏ, ਤਾਂ ਉਹ ਹੁਣ ਪਹਿਲ ਕਦਮੀ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਹੁਣ ਮੋਰਚੇ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਕੋਲ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਵੀ ਹੋ ਸਕਦੇ ਹਾਂ, ਜਿਸ ਤਰ੍ਹਾਂ ਹੁਣ ਇਹ ਪੋਜ਼ਿਟਿਵ ਵੇ ਜਿਹੜਾ ਹੁਣ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਤੁਸੀਂ ਦੇਖੋਗੇ, ਇਹ ਸਵੇਰ ਦੀ ਤਸਵੀਰ ਹੈ, ਸਵੇਰ ਦੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਹਲਚਲ ਜਿਹੜੀ ਉਰੇ ਸ਼ੁਰੂ ਹੋਈ ਹੈ। ਤਾਂ ਇਹ ਸਵੇਰ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸ਼ੰਭੂ ਮੋਰਚੇ ਤੋਂ। ਇਹ ਇਸੀ ਰਸਤੇ ਤੋਂ ਜਿਹੜਾ ਕਿਸਾਨ ਹੈ ਉਹ ਦਿੱਲੀ ਵੱਲ ਨੂੰ ਅੱਗੇ ਵਧਣਗੇ, ਤਾਂ ਉਸੀ ਰਸਤੇ ਦੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੀ ਹਾਲਾਤ ਚੱਲ ਰਹੇ ਨੇ, ਕੀ ਮਾਹੌਲ ਹੈ ਸਵੇਰ ਦਾ। ਤਾਂ ਤੁਸੀਂ ਉਮਰਾਂ ਦੇਖੋਗੇ ਜੇਕਰ ਕਿ ਉਮਰਾਂ ਕਾਫੀ ਜਿਹੜੀਆਂ ਨੇ ਇਹਨਾਂ ਦੀ ਕਿਸਾਨਾਂ ਦੀਆਂ ਨੇ ਜਿਹੜੇ ਸੰਘਰਸ਼ ਦੇ ਵਿੱਚ ਸ਼ਾਮਿਲ ਨੇ। ਅੱਜ ਕੀ ਕੁਝ ਹੁੰਦਾ ਹੈ, ਕਿ ਤਸ਼ੱਦਦ ਜਿਹੜਾ ਉਹ ਲਗਾਤਾਰ ਬਰਕਰਾਰ ਰਹੇਗਾ ਕਿਸਾਨਾਂ ਦੇ ਉੱਪਰ, ਜਾਂ ਫਿਰ ਅੱਜ ਹਰਿਆਣਾ ਪੁਲਿਸ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕੇਗੀ, ਜਾਂ ਫਿਰ ਉਸੇ ਤਰ੍ਹਾਂ ਜੋ ਪਿਛਲੇ ਦਿਨਾਂ ਦੇ ਵਿੱਚ ਹੋਇਆ, ਅਥਰੂ ਗੈਸ ਦੇ ਗੋਲੇ ਦਾਗੇ ਗਏ ਸੀਗੇ, ਜਿਸ ਤਰ੍ਹਾਂ ਫੁੱਲਾਂ ਦੀ ਵਰਖਾ ਹੋਈ ਕੈਮੀਕਲ ਵਾਲੇ, ਕਿ ਉਹ ਸਟ੍ਰੈਟਜੀ ਦੇ ਨਾਲ ਜਿਹੜਾ ਉਸੀ ਰਣਨੀਤੀ ਦੇ ਨਾਲ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਦੇ ਵਿੱਚ ਹਰਿਆਣਾ ਪੁਲਿਸ ਹੈ, ਹਰਿਆਣਾ ਸਰਕਾਰ ਹੈ, ਜਾਂ ਫਿਰ ਅੱਜ ਕੁਝ ਵੱਖਰਾ ਹੋਣ ਵਾਲਾ ਹੈ, ਦੇਖਣ ਯੋਗ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਸ਼ੰਭੂ ਮੋਰਚਾ।
ਕ੍ਰਿਟੀਕਲ ਹਾਲਤ ਸੀਗੀ, ਹੁਣ ਲਗਭਗ 90% ਠੀਕ ਹੈ। ਅੰਦਰ ਜ਼ਖਮ ਰਹਿ ਗਿਆ, ਬਾਹਰਲਾ ਜ਼ਖਮ ਹੈ ਜਿਹੜਾ ਇਹ ਬਾਹਰੋਂ ਠੀਕ ਹੋ ਗਿਆ।